ਮੈਂ ਐਮਸੀ ਮੋਤੀ ਰਾਮ, ਵਾਰਡ ਨੰਬਰ ਅੱਠ ਤੋਂ ਜੀ, ਬਾਬਾ ਦੀਪ ਸਿੰਘ ਨਗਰ ਮਲੋਟ ਤੋਂ ਜੀ।
ਹਾਂਜੀ, ਜਿਹੜਾ ਇਹ ਮਕਾਨ ਡਿੱਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਮਹਾਦੇਵੀ ਦੇ ਨਾਂ ਤੇ ਮਕਾਨ ਸੀਗਾ ਜੀ। ਗਰੀਬ ਆਦਮੀ ਵਿਚਾਰੇ, ਕਾਫੀ ਗਰੀਬ। ਪਹਿਲਾਂ ਵੀ ਇਹਨਾਂ ਨੇ ਅਪਲਾਈ ਵੀ ਕੀਤਾ ਸੀਗਾ ਸ- ਸਰਕਾਰੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਤੇ, ਲੇਕਿਨ ਉਹ ਅਜੇ ਤੱਕ ਪਤਾ ਨਹੀਂ ਫਾਈਲ ਦਾ ਕੀ ਹੋਇਆ। ਕੱਲ੍ਹ ਜਦੋਂ ਬਰਸਾਤ ਆਈ ਹੈ ਤੇ ਉਹ ਬਰਸਾਤ ਦੇ ਵਿੱਚ ਇਹਨਾਂ ਦਾ ਮਕਾਨ ਜੋ ਹੈ ਪੂਰਾ ਦਾ ਪੂਰਾ ਡਿੱਗ ਪਿਆ ਔਰ ਉਹਦੇ ਵਿੱਚ ਇਹਨਾਂ ਦਾ ਘਰੇਲੂ ਸਮਾਨ ਜੋ ਟੀਵੀ ਵਗੈਰਾ, ਫਰਿੱਜ ਵਗੈਰਾ ਸਾਰਾ ਵਿੱਚ ਹੀ ਸੀ, ਉਹ ਸਾਰਾ ਥੱਲੇ ਆ ਗਿਆ।
ਤੇ ਕੀ ਤੁਸੀਂ ਆਵਾਜ਼ ਮਤਲਬ ਸਰਕਾਰ ਵੱਲੋਂ ਕੀ ਕਹਿਣਾ ਚਾਹੋਗੇ ਜੀ?
ਸਰਕਾਰ ਦੇ ਸਾਹਮਣੇ ਸਾਡੀ ਇਹੀ ਬੇਨਤੀ ਹੈ ਕਿ ਗਰੀਬ ਪਰਿਵਾਰ ਹੈ ਜੀ, ਇਹਨਾਂ ਦੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਔਰ ਜਲਦ ਤੋਂ ਜਲਦ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਇਹਨਾਂ ਦਾ ਰਹਿਣ ਦਾ ਉਹ ਵਿਚਾਰਿਆਂ ਦਾ ਆਸਰਾ ਬਣ ਸਕੇ।
ਹਾਂਜੀ, ਕੀ ਨਾਮ ਆ ਤੁਹਾਡਾ?
ਸੂਰਜ।
ਹਾਂਜੀ, ਜੋ ਅਹ, ਕਿ- ਇਹ ਕਿਹੜਾ ਏਰੀਆ ਪੈਂਦਾ ਹੈ?
ਇਹ ਬਾਬਾ ਦੀਪ ਸਿੰਘ ਨਗਰ ਜੀ।
ਤੇ ਗਲੀ ਨੰਬਰ?
ਗਲੀ ਨੰਬਰ ਬਾਬਾ ਦਾ ਨਾਮ ਆਪਣੇ ਕੀ ਨਾਮ ਦਾ ਸੁਰਿੰਦਰ।
ਅੱਛਾ, ਤੇ ਅਹ, ਵਾਰਡ ਨੰਬਰ ਕਿੰਨਾ ਹੈਗਾ?
ਵਾਰਡ ਨੰਬਰ ਅੱਠ ਜੀ।
ਅੱਛਾ, ਤੇ ਇਹ ਕਦੋਂ ਛੱਤ ਡਿੱਗੀ ਸੀ?
ਇਹ ਕੱਲ੍ਹ ਡਿੱਗੀ ਮੀਂਹ ਕਰਨ ਤੋਂ।
ਅੱਛਾ, ਕੱਲ੍ਹ।
ਹਾਂਜੀ।
ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਸੱਟ ਸੁੱਟ ਤਾਂ ਨਹੀਂ ਆਈ?
ਹਾਂਜੀ, ਨੁਕਸਾਨ ਹੋਇਆ ਜੀ। ਸੱਟ ਸੁੱਟ ਨਹੀਂ ਆਈ ਹੈ, ਉਹ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕਾ ਸੋਫਾ ਸੂਫਾ ਵੀ ਹੈਗੇ ਆ, ਮੰਜੇ ਮੁੰਜੇ, ਪੰਖੇ ਪੁੰਖੇ ਸਾਰੇ ਵਿੱਚ ਹੀ ਹੈਗਾ ਜੀ।
ਅੱਛਾ, ਤਕਰੀਬਨ ਕਿੰਨਾ ਕੁ ਨੁਕਸਾਨ ਉਹ ਮੰਨਦੇ ਹੋਵੋਗੇ?
ਸਭ ਦੇਖ ਕੀ ਨੁਕਸਾਨ ਕਿੰਨਾ ਦੱਸੀ ਤੁਹਾਨੂੰ, ਸਾਰਾ ਕੁਝ ਵਿੱਚ ਹੀ ਮਤਲਬ ਇਹਦੇ।
ਅੱਛਾ ਜੀ।
ਹਾਂਜੀ।
ਤਾਂ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਹੁਣ ਸਰਕਾਰ ਵੇਖੋ ਜੀ ਕੀ ਦੇਵੇ, ਕੀ ਮੰਗ ਕਰੇ। ਆਪਾਂ ਤਾਂ ਕਹਿੰਦੇ ਆਪਣਾ ਮਕਾਨ ਬਣਾ ਕੇ ਦੇਵੇ ਜੀ, ਮਕਾਨ ਬਣਾ ਕੇ ਦੇ ਦੇਵੇ। ਅੱਜ ਆਹੀ ਮੰਗ ਹੈ ਇਕੱਲੀ।